ਤੁਹਾਨੂੰ ਇਲਾਕੇ ਦਾ ਹਾਲ ਦਿਖਾਇਆ ਕਿ ਇਸ ਵੇਲੇ ਬਰਸਾਤ ਦੇ ਨਾਲ ਕਿਸ ਤਰ੍ਹਾਂ ਦਾ ਬੁਰਾ ਹਾਲ ਹੈ। ਤਾਂ ਦੇਖੋ ਕਿਸ ਤਰ੍ਹਾਂ ਘਰੋਂ ਬੇਘਰ ਜਵਾਕ ਹੋਏ ਪਏ ਨੇ, ਬੱਚੇ ਹੋਏ ਪਏ ਨੇ। ਬਾਈ ਜੀ, ਅੱਗੇ ਕਰੋਗੇ ਥੋੜੀ ਛਤਰੀ? ਬੇਟਾ, ਕਿਹੜਾ ਪਿੰਡ ਹੈ?
ਕੋਨੇ ਵਾਲਾ।
ਘੋਨੇਵਾਲ। ਘਰ ਜਾ ਨਹੀਂ ਹੁੰਦਾ?
ਨਹੀਂ, ਪਾਣੀ ਬੜਾ।
ਪਾਣੀ ਬਹੁਤ ਹੈ। ਪੁੱਤਰ, ਕਿੱਥੇ ਰਹੇਗਾ ਫਿਰ?
ਉਹ ਟਰਾਲੀ ਲੱਗੀ ਉੱਥੇ।
ਟਰਾਲੀ 'ਚ ਰਹੋਗੇ? ਕਿੰਨੇ ਦਿਨ ਤੋਂ ਐਵੇਂ ਹਾਲਤ ਨੇ?
ਇਹ ਸ਼ਬ
ਛੱਬੀ ਤਰੀਕ ਤੋਂ ਐਵੇਂ ਹੀ ਆ?
ਹਾਂਜੀ।
ਕੋਈ ਮਦਦ ਕਰਨ ਆ ਰਿਹਾ ਹੈ?
ਹਾਂਜੀ, ਆਉਂਦੇ ਟਰਾਲੀ ਵਾਲੇ।
ਟਰਾਲੀਆਂ ਵਾਲੇ ਆਉਂਦੇ ਨੇ।
ਸਰਕਾਰ ਦਾ ਬੰਦਾ ਨਹੀਂ ਨਾ ਆਇਆ ਕੋਈ? ਨਹੀਂ।
ਬੇਟਾ, ਬ- ਠੰਡ ਲੱਗ ਰਹੀ ਹੈ?
ਹਾਂਜੀ।
ਬਹੁਤ। ਤਾਂ ਇਹ ਦੇਖੋ, ਬ- ਟਰਾਲੀ ਦੇ ਵਿੱਚ ਰਹਿਣ ਲਈ ਕੱਪੜੇ ਕੁੱਪੜੇ ਹੈਗੇ ਨੇ ਤੁਹਾਡੇ ਕੋਲ?
ਕੱਪੜੇ ਹੈਗੇ ਆ।
ਕੱਪੜੇ ਘਰੋਂ ਹੀ ਲੈ ਕੇ ਆਏ ਹੋ?
ਹਾਂਜੀ, ਕੱਲ੍ਹ ਲੈ ਕੇ ਆਏ।
ਹੈ?
ਜੁੱਤੀਆਂ।
ਜਾ ਮੇਰਾ ਭਾ।
ਘਰ ਕੀ ਘਰ ਕੌਣ ਕੌਣ ਹੈ? ਮੰਮੀ ਪਾਪਾ?
ਮੰਮੀ ਪਾਪਾ, ਭੈਣ।
ਹਾਂ।
ਮੇਰੀ ਛੋਟੀ ਭੈਣ, ਮੇਰੀ ਵੱਡੀ ਭੈਣ।
ਤਾਂ ਤੁਸੀਂ ਤਰਸਯੋਗ ਹਾਲਾਤ ਦੇਖੋ ਕਿਸ ਤਰ੍ਹਾਂ ਦੇ ਬਣੇ ਹੋਏ ਨੇ। ਬੱਚਾ ਹੈ, ਬਹੁਤ ਛੋਟਾ ਜਿਹਾ ਬੱਚਾ ਹੈ, ਤਾਂ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਇਹ ਰੂਹ ਕੰਬਾਉਂਦੀਆਂ ਤਸਵੀਰਾਂ ਨੇ ਕਿ ਇਸ ਵੇਲੇ ਕਿ ਪੰਜਾਬ ਕਿਸ ਗ੍ਰਸਤ ਸਿਚੁਏਸ਼ਨ ਚੋਂ ਨਿਕਲ ਰਿਹਾ। ਤੁਸੀਂ ਦੇਖੋ, ਹੱਥ 'ਚ ਕੱਪੜੇ ਫੜੇ ਹੋਏ ਨੇ, ਤਾਂ ਘਰੋਂ ਬੇਘਰ ਹੋਏ ਜਵਾਕ ਨੇ, ਟਰਾਲੀਆਂ ਦੇ ਵਿੱਚ ਰਾਤਾਂ ਕੱਟਣ ਲਈ ਮਜਬੂਰ ਨੇ। ਤੁਹਾਨੂੰ ਇਲਾਕੇ ਦਾ ਹਾਲ ਦਿਖਾਇਆ ਕਿ ਇਸ ਵੇਲੇ ਬਰਸਾਤ ਦੇ ਨਾਲ ਕਿਸ ਤਰ੍ਹਾਂ ਦਾ ਬੁਰਾ ਹਾਲ ਹੈ। ਤਾਂ ਦੇਖੋ ਕਿਸ ਤਰ੍ਹਾਂ ਘਰੋਂ ਬੇਘਰ ਜਵਾਕ ਹੋਏ ਪਏ ਨੇ, ਬੱਚੇ ਹੋਏ ਪਏ ਨੇ। ਬਾਈ ਜੀ, ਅੱਗੇ ਕਰੋਗੇ ਥੋੜੀ ਛਤਰੀ? ਬੇਟਾ, ਕਿਹੜਾ ਪਿੰਡ ਹੈ?
ਕੋਨੇ ਵਾਲਾ।
ਘੋਨੇਵਾਲ। ਘਰ ਜਾ ਨਹੀਂ ਹੁੰਦਾ?
ਨਹੀਂ, ਪਾਣੀ ਬੜਾ।
ਪਾਣੀ ਬਹੁਤ ਹੈ। ਪੁੱਤਰ, ਕਿੱਥੇ ਰਹੇਗਾ ਫਿਰ?
ਉਹ ਟਰਾਲੀ ਲੱਗੀ ਉੱਥੇ।
ਟਰਾਲੀ 'ਚ ਰਹੋਗੇ? ਕਿੰਨੇ ਦਿਨ ਤੋਂ ਐਵੇਂ ਹਾਲਤ ਨੇ?
ਇਹ ਸ਼ਬ
ਛੱਬੀ ਤਰੀਕ ਤੋਂ ਐਵੇਂ ਹੀ ਆ?
ਹਾਂਜੀ।
ਕੋਈ ਮਦਦ ਕਰਨ ਆ ਰਿਹਾ ਹੈ?
ਹਾਂਜੀ, ਆਉਂਦੇ ਟਰਾਲੀ ਵਾਲੇ।
ਟਰਾਲੀਆਂ ਵਾਲੇ ਆਉਂਦੇ ਨੇ।
ਸਰਕਾਰ ਦਾ ਬੰਦਾ ਨਹੀਂ ਨਾ ਆਇਆ ਕੋਈ? ਨਹੀਂ।
ਬੇਟਾ, ਬ- ਠੰਡ ਲੱਗ ਰਹੀ ਹੈ?
ਹਾਂਜੀ।
ਬਹੁਤ। ਤਾਂ ਇਹ ਦੇਖੋ, ਬ- ਟਰਾਲੀ ਦੇ ਵਿੱਚ ਰਹਿਣ ਲਈ ਕੱਪੜੇ ਕੁੱਪੜੇ ਹੈਗੇ ਨੇ ਤੁਹਾਡੇ ਕੋਲ?
ਕੱਪੜੇ ਹੈਗੇ ਆ।
ਕੱਪੜੇ ਘਰੋਂ ਹੀ ਲੈ ਕੇ ਆਏ ਹੋ?
ਹਾਂਜੀ, ਕੱਲ੍ਹ ਲੈ ਕੇ ਆਏ।
ਹੈ?
ਜੁੱਤੀਆਂ।
ਜਾ ਮੇਰਾ ਭਾ।
ਘਰ ਕੀ ਘਰ ਕੌਣ ਕੌਣ ਹੈ? ਮੰਮੀ ਪਾਪਾ?
ਮੰਮੀ ਪਾਪਾ, ਭੈਣ।
ਹਾਂ।
ਮੇਰੀ ਛੋਟੀ ਭੈਣ, ਮੇਰੀ ਵੱਡੀ ਭੈਣ।
ਤਾਂ ਤੁਸੀਂ ਤਰਸਯੋਗ ਹਾਲਾਤ ਦੇਖੋ ਕਿਸ ਤਰ੍ਹਾਂ ਦੇ ਬਣੇ ਹੋਏ ਨੇ। ਬੱਚਾ ਹੈ, ਬਹੁਤ ਛੋਟਾ ਜਿਹਾ ਬੱਚਾ ਹੈ, ਤਾਂ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਇਹ ਰੂਹ ਕੰਬਾਉਂਦੀਆਂ ਤਸਵੀਰਾਂ ਨੇ ਕਿ ਇਸ ਵੇਲੇ ਕਿ ਪੰਜਾਬ ਕਿਸ ਗ੍ਰਸਤ ਸਿਚੁਏਸ਼ਨ ਚੋਂ ਨਿਕਲ ਰਿਹਾ। ਤੁਸੀਂ ਦੇਖੋ, ਹੱਥ 'ਚ ਕੱਪੜੇ ਫੜੇ ਹੋਏ ਨੇ, ਤਾਂ ਘਰੋਂ ਬੇਘਰ ਹੋਏ ਜਵਾਕ ਨੇ, ਟਰਾਲੀਆਂ ਦੇ ਵਿੱਚ ਰਾਤਾਂ ਕੱਟਣ ਲਈ ਮਜਬੂਰ ਨੇ।